ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਬਾਈ ਕੋਲ ਤਿੰਨ ਤਾਂ ਗਾਵਾਂ ਨੇ ਜੀ ਤੇ ਦੋ ਡੌਗ ਨੇ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਮੋਬਾਈਲ ਨੰਬਰ ਜੀ?
ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ।
ਠੀਕ ਆ ਬਾਈ, ਇੱਕ ਨੰਬਰ ਤੋਕੜ ਗੱਭਣ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਵੀਰੇ ਪਹਿਲਾ ਸੂਆ ਸੂਏ ਆ, ਦੂਜੇ ਦੀ ਖਾਤਰ ਗੱਭਣ ਆ।
ਕਿੰਨੇ ਟਾਈਮ ਦੀ ਗੱਭਣ ਆ ਜੀ?
ਦੋ ਮਹੀਨਿਆਂ ਦੀ ਗੱਭਣ ਆ ਵੀਰੇ।
ਦੋ ਮਹੀਨਿਆਂ ਦੀ ਗੱਭਣ।
ਸੱਤ ਕਿਲੋ ਦੁੱਧ ਆ ਵੀਰੇ।
ਸੱਤ ਕਿਲੋ ਦੁੱਧ ਨੈਟ ਤਿਆਰ ਆ ਜੀ।
ਹਾਂ ਵੀਰੇ।
ਥਣਾਂ ਦੀ ਡਨ ਆ ਜੀ?
ਹਾਂ ਵੀਰੇ, ਠੰਡੀ ਸੀਲ ਪੂਰੀ ਹੈ, ਜਮਾਂ ਪੂਰੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੰਡੀ ਸੀਲ ਵੀ ਪੂਰੀ ਹੈ ਜੀ। ਠੀਕ ਆ ਜੀ, ਕੋਈ ਭੂਰ ਚਿੱਟਾ ਥਣਾਂ 'ਚ ਕੋਈ ਨਹੀਂ।
ਹਾਂਜੀ। ਨਾ ਵੀਰੇ, ਕੋਈ ਗੱਲ ਨੀ।
ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ?
ਸੱਜਰ ਨੇ ਵੀਰੇ ਬਾਰਾਂ ਕੁ ਕਿਲੋ ਦਿੱਤਾ ਆਪਾਂ ਝੂਠ ਨਹੀਂ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰ। ਸੂਆ ਬਾਈ ਦੱਸਦਾ ਪਹਿਲਾ ਸੂਈ ਆ ਜੀ, ਦੂਜੇ ਸੂਏ ਵਾਸਤੇ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਸਪੈਸ਼ਲੀ ਮੇਰੀ ਬੇਨਤੀ ਹੈ ਕਿ ਡਾਕਟਰ ਆਪਦਾ ਨਾਲ ਲੈ ਕੇ ਆਇਓ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਸੱਤ ਕਿਲੋ ਆ ਮੋੜਲੀ ਵੀਰ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਸੋਹਣੇ ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ। ਬਾਕੀ ਫੋਟ ਨਹੀਂ, ਸ਼ਾਂਖ ਨਹੀਂ ਕੋਈ, ਚਾਰ ਹੀ ਥਣ ਆ। ਡਿਮਾਂਡ ਬਿਲਕੁਲ ਜਾਇਜ਼ ਕਰ ਦੇਣੀ ਆ ਬਾਈ ਨੇ। ਕੀ ਡਿਮਾਂਡ ਆ ਜੀ ਇਹਦੀ?
ਸਤਾਈ ਹਜ਼ਾਰ ਵੀਰੇ।
ਹੋ ਜੂ ਲੈਸ ਜੀ?
ਹੋ ਜੂ ਵੀਰੇ, ਮਾਣ ਤਾਣ ਕਰ।
ਜਮਾ ਜਾਇਜ਼ ਡਿਮਾਂਡ ਆ ਜੀ, ਸਤਾਈ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਅੱਗੇ ਵੀਰੇ ਜਰਸੀ। ਇਹ ਕਿ
ਇਹਦੇ ਥੱਲੇ ਵੀਰੇ ਅੱਠ ਕਿਲੋ ਦੁੱਧ, ਆਪਾਂ ਸੱਤ ਕਹਿ ਕੇ ਦਵਾਂਗੇ।
ਠੀਕ ਆ, ਸੂਆ ਕਿੰਨਵਾਂ ਸੂਈ ਵੀ ਹੈ ਜੀ?
ਸੂਆ ਇਹ ਵੀ ਪਹਿਲੇ ਹੀ ਸੂਈ ਵੀ ਆ।
ਠੀਕ ਆ ਜੀ, ਤੇ ਇਹਦੀ ਏਆਈ ਵਗੈਰਾ ਹੋਈ ਹੈ?
ਇਹ ਆਈ ਹੋਈ ਵੀ ਆ ਵੀਰੇ, ਪੰਜ ਕੁ ਦਿਨ ਹੋ ਗਏ। ਹਾਂਜੀ।
ਪੰਜ ਕੁ ਦਿਨ ਹੋ ਗਏ। ਠੀਕ ਆ ਬਾਈ, ਤੇ ਸੈਂਗਾ ਮਾਰਦੀ ਮੂਰਦੀ ਤਾਂ
ਨਾ ਨਾ ਵੀਰੇ, ਕੋਈ ਚੱਕਰ ਨਹੀਂ ਲਿਆ।
ਥਣਾਂ ਦੀ ਓਕੇ ਆ ਜੀ?
ਹਾਂਜੀ ਵੀਰੇ।
ਤੇ ਤੋਰ ਕੇ ਦਿਖਾ ਦੀ ਵੀਰ। ਸੂਆ ਪਹਿਲਾ ਸੂਈ ਆ, ਪੰਦਰਾਂ ਪੰਦਰਾਂ ਦਿਨ ਹੋ ਗਏ ਜੀ?
ਪੰਜ ਦਿਨ ਹੋਏ ਵੀਰੇ, ਦੋ ਟੀਕੇ ਭਰਾਏ ਆ ਵੀਰੇ।
ਪੰਜ ਦਿਨ, ਪੰਜ ਦਿਨ ਹੋ ਗਏ ਏਆਈ ਹੋਈ ਨੂੰ, ਖਾਲੀ ਦੇਣੀ ਆ ਬਾਈ ਦੱਸਦਾ। ਦੁੱਧ ਸੱਤ ਕਿਲੋ ਜੋਖ ਕੇ ਲੈ ਜੇ ਬਾਈ।
ਹਾਂਜੀ ਵੀਰੇ, ਜਦੋਂ ਮਰਜ਼ੀ।
ਠੀਕ ਹੈ, ਸੱਤ ਕਿਲੋ ਜੋਖ ਕੇ ਲੈ ਜੇ, ਦੋ ਟਾਈਮ ਚੋਲੇ, ਚਾਰ ਚੋਲੇ ਤੇ ਚਾਹੇ ਛੇ ਚੋਲੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਨੈਟ ਦੁੱਧ ਤਿਆਰ ਹੋਊਗਾ, ਕਹਿਣ ਦੀ ਗੱਲ ਨਹੀਂ, ਥਣਾਂ ਦੀ ਡਨ ਹੋਊਗੀ। ਇਹਦੀ ਡਿਮਾਂਡ ਵੀਰੇ?
ਇਹਦੇ ਵੀਹ ਹਜ਼ਾਰ ਦੀ ਦੇ।
ਹੋ ਜੂ ਲੈਸ ਜੀ?
ਹੋ ਜੂ ਵੀਰੇ।
ਇਹਦੀ ਡਿਮਾਂਡ ਬਾਈ ਵੀਹ ਹਜ਼ਾਰ ਰੁਪਈਆ ਕਰਦੇ ਆ, ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ। ਤਿੰਨ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਵੀਰੇ?
ਇਹਦੇ ਥੱਲੇ ਵੀਰੇ ਦਸ ਕਿਲੋ ਦੁੱਧ ਆ।
ਦਸ ਕਿਲੋ ਜੀ।
ਹੈ ਗਿਆਰਾਂ ਕਿਲੋ, ਆਪਾਂ ਦਸ ਕਹਿ ਕੇ ਦਵਾਂਗੇ।
ਠੀਕ ਹੈ ਜੀ।
ਹਾਂ, ਠੰਡੀ ਸੀਲ ਇਹ ਵੀ ਪੂਰੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਕੋਈ ਹਾਂ ਵੀਰੇ, ਇਹਦੇ ਪੰਦਰਾਂ ਕੁ ਦਿਨ ਹੋ ਗਏ।
ਏਆਈ ਵਗੈਰਾ ਹੋਈ ਹੈ ਇਹਦੀ? ਇਹਦੇ ਪੰਦਰਾਂ ਦਿਨ ਹੋ ਗਏ।
ਹਾਂ ਹਾਂ ਵੀਰੇ, ਜਮਾ ਓਕੇ, ਭਾਵੇਂ ਦੋਨੇ ਪਾਸੇ ਬਹਿ ਕੇ ਚਲੋ।
ਥਣਾਂ ਦੀ ਡਨ ਆ ਜੀ? ਠੀਕ ਆ, ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਇਹ ਦੂਜਾ ਸੂਈ ਵੀ ਆ, ਤੀਜੇ ਦੀ ਖਾਤਰ ਆਪਾਂ ਟੀਕਾ ਭਰਾਇਆ, ਆਪਾਂ ਖਾਲੀ ਕਹਿ ਕੇ ਦਈਏ।
ਠੀਕ ਹੈ ਜੀ, ਤੋਰ ਕੇ ਆਪਾਂ ਆਪ ਟੀਕਾ ਭਰਾਇਆ ਜੀ?
ਹਾਂ ਵੀਰੇ, ਆਪ ਭਰਾਇਆ, ਆਪਣੇ ਘਰ ਦਾ ਹੀ ਪਸ਼ੂ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, ਪੰਦਰਾਂ ਦਿਨ ਹੋ ਗਏ ਆਈ ਹੋਈ ਨੂੰ। ਜਿਹੜਾ ਨੈਟ ਦੁੱਧ ਤਿਆਰ ਆ ਉਹ ਗਿਆਰਾਂ ਕਿਲੋ ਆ, ਦਸ ਕਿਲੋ ਬਾਈ ਕਹਿੰਦਾ ਘਰੇ ਜੋਖ ਕੇ ਲੈ ਜੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਮੋੜ ਲਿਆਈ ਵੀਰੇ, ਚਾਰ ਹੀ ਥਣ ਆ, ਬਾਕੀ ਕੋਟ ਨਹੀਂ ਸ਼ਾਂਖ ਨਹੀਂ, ਚੈੱਕ ਕਰ ਸਕਦੇ ਹੋ। ਪੂਛ ਪਹਿਲਾਂ ਤੋਂ ਟੁੱਟੀ ਆ ਵੀਰੇ?
ਹਾਂਜੀ ਵੀਰੇ, ਪੂਛ ਪਹਿਲਾਂ ਦੇ।
ਠੀਕ ਆ ਜੀ, ਪੂਛ ਪਹਿਲਾਂ ਤੋਂ ਹੀ ਟੁੱਟ ਗਈ ਜੀ। ਬਾਕੀ ਠੀਕ ਆ ਜੀ, ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ, ਥੋੜਾ ਜਿਹਾ ਪੱਕੇ ਥਣ ਦਾ ਬਾਈ ਦੱਸਦਾ ਕਿ ਕਰਦੀ ਆ ਜੀ।
ਥੋੜਾ ਜਿਹਾ ਪੱਕਾ ਮੰਨਦੀ ਆ।
ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ ਦਸ ਕਿਲੋ ਆ, ਹੈ ਗਿਆਰਾਂ ਹੀ ਆ, ਦਸ ਕਹਿ ਕੇ ਦੇਣੀ ਆ ਬਾਈ ਕਹਿੰਦਾ। ਡਿਮਾਂਡ ਵੀਰੇ ਦੀ ਹੋ ਜੂ ਲੈਸ ਜੀ?
ਛੱਬੀ ਹਜ਼ਾਰ ਦੀ ਦੇ ਦਾਂਗੇ ਵੀਰੇ। ਹੋ ਜੂ ਵੀਰੇ ਮਾਨ।
ਜੀ, ਛੱਬੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਬਾਕੀ ਲੈਸ ਹੋ ਜੂ। ਦੋ ਬਾਈ ਕੋਲ ਡੌਗ ਆ, ਇਹ ਕਿਹੜੀ ਆ ਜੀ, ਬਰੀਡ ਕਿਹੜੀ ਆ?
ਇਹ ਵੀਰੇ ਗੋਲਡਨ ਰਿਟਰੀਵਰ ਆ, ਦੋਨੇ ਫੀਮੇਲ ਆ। ਇੱਕ ਦਾ ਸੂ ਰਿਟਰੀਵਰ।
ਗੋਲਡਨ ਸਟੀਵਰ ਰਿਟਰੀਵਰ, ਠੀਕ ਹੈ ਜੀ,
ਹਾਂਜੀ ਵੀਰੇ, ਦੋਨੇ ਫੀਮੇਲ ਆ। ਇੱਕ ਦਾ ਸੂਆ ਇਹਦਾ ਦਿੱਤਾ ਵਾ ਵੀਰੇ ਤੇ ਦੂਜੀ ਦਾ ਹਜੇ ਦਿੱਤਾ ਨਹੀਂ ਸੀਗਾ, ਜਾਣੀ ਕਿ ਆਪਾਂ ਇਹ ਵੀਰੇ ਉਹਦਾ ਕੁਛ ਨਹੀਂ ਹੋਇਆ।
ਠੀਕ ਹੈ ਜੀ, ਉਹ ਖਾਲੀ ਹੈ ਜੀ ਦੋਨੇ।
ਹਾਂਜੀ ਵੀਰੇ, ਇਹਦਾ ਸੂਆ ਦਿੱਤਾ ਵਾ ਇੱਕ।
ਠੀਕ ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਅੰਦਾਜ਼ਾ ਉਮਰ ਕਿੰਨੀ ਕੁ ਹੋਊਗੀ ਇਹਨਾਂ ਦੀ?
ਉਮਰ ਆ ਤਾਂ ਬੱਚੀ ਕੋਈ ਆ ਜੇ ਵੀਰੇ।
ਠੀਕ ਆ, ਆਹ ਬੱਚਾ ਹੀ ਆ ਥੱਲੇ ਵਾਲਾ।
ਹਾਂਜੀ, ਉਹਦਾ ਇੱਕ ਸੂਆ ਦਿੱਤਾ ਵਾ ਵੀਰੇ ਵਾਲਾ।
ਉਹ ਠੀਕ ਆ ਜੀ, ਉਹ ਥੋੜੀ ਜਿਹੀ ਵੱਡੀ ਆ। ਤੇ ਦੋਨਾਂ ਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹਾਂਜੀ, ਦਸ ਹਜ਼ਾਰ ਦੀ ਦੇ ਦਾਂਗੇ।
ਦੋਨੇ ਜੀ ਜੋੜਾ, ਜੇ ਕੱਲੀ ਕੱਲੀ ਲੈਣੀ ਹੋਵੇ
ਹਾਂਜੀ, ਕੱਲੀ ਕੱਲੀ ਵੀ ਬਸ ਉਹੀ ਲਾ ਲਓ ਹਿਸਾਬ ਮੰਨ ਪੰਜ ਪੰਜ ਹਜ਼ਾਰ।
ਪੰਜ ਪੰਜ ਹਜ਼ਾਰ ਰੁਪਈਆ।
ਹਾਂਜੀ,
ਠੀਕ ਆ ਬਾਈ, ਬਾਕੀ ਤੁਸੀਂ ਬਰੀਡ ਚੈੱਕ ਕਰ ਸਕਦੇ ਹੋ ਜੀ। ਤੇ ਵੀਰੇ ਐਂ ਸਲੱਗ ਠੰਡੀਆਂ ਪੂਰੀਆਂ ਜੀ?
ਕੋਈ ਨਾ ਵੀਰੇ, ਜਮਾ ਹੀ ਨਹੀਂ ਕੋਈ ਐਸੀ ਗੱਲ ਨਹੀਂ ਆ, ਤੂੰ ਕੋਲੇ ਖੜਾ, ਕੋਈ ਚੱਕਰ ਨਹੀਂ ਆਈ ਨਹੀਂ ਐਸੀ ਗੱਲ।
ਲਓ ਜੀ, ਕਰਮ ਵਾਲੀਆਂ ਆਏ ਨਹੀਂ ਗੀਆਂ ਬਾਈ।
ਗਰਮੀ ਕਰਕੇ ਥੋੜੀਆਂ ਜਿਹੀਆਂ ਲੇਸੀਆਂ ਵਾ।
ਸਹੀ ਗੱਲ ਹੈ ਜੀ, ਗਰਮੀ ਹੈ ਵੀ ਜ਼ਿਆਦਾ, ਤਾਂ ਕਰਕੇ ਹੋ ਹੀ ਜਾਂਦੇ ਜਾਨਵਰ ਜੀ।
ਹਾਂਜੀ।
ਦਸ ਹਜ਼ਾਰ ਰੁਪਈਆ ਦੋਨਾਂ ਦੀ ਡਿਮਾਂਡ ਆ ਜੀ, ਜਿਹਨੂੰ ਇਹ ਪਸੰਦ ਆਉਂਦੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।